ਕਿ ਤੁਮਾ ਜੀ ਤੁਸੀਂ ਸਾਰੀ ਸਿੱਖ ਕਮਿਊਨਿਟੀ ਦੇ ਵਾਰਸ ਕਿਸ ਤਰ੍ਹਾਂ ਹੋ ਗਏ ਤੁਸੀਂ ਸਾਰੀ ਸਿੱਖ ਕਮਿਊਨਿਟੀ ਵੱਲੋਂ ਕਿਵੇਂ ਬਿਆਨ ਦੇ ਰਹੇ ਹੋ ਇੱਕ ਗੱਲ ਤੇ ਇਹ ਦੂਸਰੀ ਗੱਲ ਇਹ ਆ ਕਿ ਤੁਸੀਂ ਪਤਾ ਨਹੀਂ ਕਿ ਮੁਖੀ ਆਪਣੇ ਆਪ ਨੂੰ ਤੁਸੀਂ ਦਮਦਮੇ ਟਕਸਾਲ ਦਾ ਕਹਿੰਦੇ ਹੋ ਪਰ ਤੁਸੀਂ ਟਕਸਾਲ ਦਾ ਸ਼ਾਨਾ ਮੱਤਈ ਇਤਿਹਾਸ ਭੁੱਲ ਗਏ ਹੋ ਕਿ ਟਕਸਾਲ ਕੀ ਆ ਅੱਜ ਮੈਂ ਬਾਬਾ ਹਰਮਾਨ ਸਿੰਘ ਤੁਮਾ ਜੀ ਜਿਨ੍ਹਾਂ ਨੇ ਕਿ ਸਾਰੀ ਕੌਮ ਹੀ ਵੇਚ ਕੇ ਰੱਖਦੀ ਸਾਰੀ ਕੌਮ ਦਾ ਠੇਕਾ ਲੈ ਲਿਆ ਕਿ ਮਹਾਰਾਸ਼ਟਰ ਦੇ ਵਿੱਚ ਇਹ ਇੱਕ ਸਟੇਟਮੈਂਟ ਦਿੰਦੇ ਨੇ ਇਹ ਸਟੇਟਮੈਂਟ ਆ ਇਹਨਾਂ ਦੀ ਕਿ ਸਿੱਖ ਕਮਿਊਨਿਟੀ ਸਪੋਰਟਸ ਟੂ ਭਾਜਪਾ ਲੈਡ ਮਹਾਯੂਤੀ ਇਨ ਦਾ ਅਪਕਮਿੰਗ ਮਹਾਰਾਸ਼ਟਰ ਅਸੈਂਬਲੀ ਇਲੈਕਸ਼ਨਸ ਇਹ 18 ਤਰੀਕ ਨੂੰ ਬਿਆਨ ਦਿੰਦੇ ਆ ਪਹਿਲੀ ਗੱਲ ਤੇ ਇਹ ਹੈ ਕਿ ਤੁਮਾ ਜੀ ਤੁਸੀਂ ਸਾਰੀ ਸਿੱਖ ਕਮਿਊਨਿਟੀ ਦੇ ਵਾਰਸ ਕਿਸ ਤਰ੍ਹਾਂ ਹੋ ਗਏ ਤੁਸੀਂ ਸਾਰੀ ਸਿੱਖ ਕਮਿਊਨਿਟੀ ਵੱਲੋਂ ਕਿਵੇਂ ਬਿਆਨ ਦੇ ਰਹੇ ਹੋ ਇੱਕ ਗੱਲ ਤੇ ਇਹ ਦੂਸਰੀ ਗੱਲ ਇਹ ਆ ਕਿ ਤੁਸੀਂ ਪਤਾ ਨਹੀਂ ਕਿ ਮੁਖੀ ਆਪਣੇ ਆਪ ਨੂੰ ਤੁਸੀਂ ਦਮਦਮੀ ਟਕਸਾਲ ਦਾ ਕਹਿੰਦੇ ਹੋ ਪਰ ਤੁਸੀਂ ਟਕਸਾਲ ਦਾ ਸ਼ਾਨਾ ਮੱਤਈ ਇਤਿਹਾਸ ਭੁੱਲ ਗਏ ਹੋ ਕਿ ਟਕਸਾਲ ਕੀ ਆ ਇਹ ਉਹ ਟਕਸਾਲ ਆ ਦਮਦਮੀ ਟਕਸਾਲ ਸਿਰ ਧਰ ਤਲੀ ਗਲੀ ਮੇਰੀ ਆਓ ਬਾਬਾ ਦੀਪ ਸਿੰਘ ਜੀ ਬਾਬਾ ਗੁਰਬਖ ਸਿੰਘ ਜੀ ਤੇ ਸੰਤ ਜਰਨੈਲ ਸਿੰਘ ਜੀ ਪਿੰਡਰਾਵਾਲਿਆ ਤੱਕ ਸੀਸ ਦਿੱਤੇ ਗਏ ਔਰ ਸੰਤ ਕਰਤਾਰ ਸਿੰਘ ਖਾਲਸਾ ਜੀ ਨੇ 37 ਜਲੂਸ ਐਮਰਜੈਂਸੀ ਵੇਲੇ ਜਦੋਂ ਇੰਦਰਾ ਗਾਂਧੀ ਨੇ ਸਾਰੀ ਲੀਡਰਸ਼ਿਪ ਹੀ ਇੰਡੀਆ ਦੀ ਫੜਕੀ ਅੰਦਰ ਜਿਲ੍ਹਾ ਚ ਦੇਤੀ ਸੀ 37 ਜਲੂਸ ਕੱਢੇ ਔਰ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੇ ਹਿੱਕ ਤੇ ਬੈਠ ਕੇ ਉੱਥੇ ਉਹਨਾਂ ਨੇ ਇੰਦਰਾ ਨੂੰ ਲਹਨਤਾਂ ਪਾਈਆਂ ਸਨ ਕਦੀ ਮੁਖੀ ਟਕਸਾਲ ਦਾ ਕਿਸੇ ਅੱਗੇ ਝੁਕਿਆ ਨਹੀਂ ਸੀ ਕਿਸੇ ਅੱਗੇ ਤੋਲੋਂ ਡਰਿਆ ਨਹੀਂ ਸੀ ਤੁਸੀਂ ਮੁਖੀਆਂ ਦੀ ਗੱਲ ਤੇ ਛੱਡੋ ਸੰਤ ਜਰਨੈਲ ਸਿੰਘ ਖਾਲਸਾ ਜੀ ਨੇ ਜਦੋਂ ਇਹ ਐਲਾਨ ਕੀਤਾ ਸੀ ਕਿ ਜਿਸ ਤਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਖਾਲਸਾਤਾਨ ਦੀ ਨੀਂ ਰੱਖੀ ਜਾਏਗੀ ਉਸ ਤੋਂ ਬਾਅਦ ਬਾਬਾ ਜਗਿੰਦਰ ਸਿੰਘ ਜੀ ਨੇ ਜਿਹੜੇ 85 ਸਾਲ ਦੀ ਉਮਰ 'ਚ ਸਾਨੂੰ ਉਸ ਵੇਲੇ ਉਹਨਾਂ ਨੇ ਕਮਾਂਡ ਕੌਮ ਦੀ ਸੰਭਾਲੀ ਔਰ 21 ਮਾਰਚ 1986 ਨੂੰ ਧਰਮੀ ਫੌਜੀਆਂ ਤੇ ਜੋਧਪੁਰ ਦੇ ਬੰਦੀਆਂ ਸਮੇਤ ਸਾਰੇ ਬੰਦੀਆਂ ਦੀ ਰਿਹਾਈ ਦੇ ਲਈ 21 ਮਾਰਚ 1986 ਨੂੰ ਪੰਜਾਬ ਵਿਧਾਨ ਸਭਾ ਦਾ ਘਰਾਓ ਕਰਨ ਦਾ ਉਹਨਾਂ ਸੱਦਾ ਦਿੱਤਾ ਸਰਕਾਰ ਨੇ ਉਹਨਾਂ ਨੂੰ ਡਿਮੋਰਲਾਈਜ਼ ਕਰਨ ਲਈ ਉਹਨਾਂ ਦੇ ਸੁਪੁੱਤਰ ਸੰਤਾ ਦੇ ਵੱਡੇ ਭਰਾਤਾ ਭਾਈ ਜਗਜੀਤ ਸਿੰਘ ਜੀ ਨੂੰ 18 ਮਾਰਚ 1986 ਨੂੰ ਉਹਨਾਂ ਦੇ ਸਰੀਰ ਦੇ ਦੋ ਟੋਟੇ ਕਰਕੇ ਤੇ ਰੇਲ ਦੀ ਪਟੜੀ ਤੇ ਸੁੱਟ ਦਿੱਤਾ ਸੀ ਕਿ ਬਾਬਾ ਜੀ ਕਬਰਾ ਜਾਣਗੇ ਪਰ ਬਾਬਾ ਜੀ ਬਾਬਾ ਜਗਿੰਦਰ ਸਿੰਘ ਜੀ ਨੇ ਭਾਈ ਜਗਜੀਤ ਸਿੰਘ ਦੇ ਸ਼ਿਵੇ ਤੋਂ ਇਹ ਕਿਹਾ ਸੀ ਕਿ ਉਹ 21 ਤਰੀਕ ਦਾ ਪ੍ਰੋਗਰਾਮ ਕੈਨਸਲ ਨਹੀਂ ਕੀਤਾ ਜਾਏਗਾ ਔਰ ਉਹਨਾਂ ਨੇ ਦਿੱਲੀ ਉਥੇ ਵਿਧਾਨ ਸਭਾ ਚੰਡੀਗੜ੍ਹ ਵਿਧਾਨ ਸਭਾ ਵਿੱਚ ਪਹੁੰਚੇ ਸੰਗਤਾਨ ਨਾਲ ਲੈ ਕੇ ਔਰ ਕਾਮਯਾਬੀ ਕੀਤੀ ਔਰ ਬੜੇ ਬੜੇ ਲਾਲਚ ਉਹਨਾਂ ਨੂੰ ਦਿੱਤੇ ਗਏ ਉਸ ਵੇਲੇ ਦਾ ਡੀਜੀਪੀ ਰਬੇਰੋ ਰੋਡੇਪਿੰਡ ਚ ਜਾ ਕੇ ਉਹਨਾਂ ਦੇ ਪੁੱਤਰੇ ਨੂੰ ਪੁਲਿਸ ਦੇ ਵਿੱਚ ਵੱਡੀ ਨੌਕਰੀ ਲੈਣ ਦਾ ਲਾਲਚ ਦਿੱਤਾ ਜਦੋਂ ਦੇਖਿਆ ਕਿ ਬਾਬਾ ਜੀ ਨਹੀਂ ਝੁਕੇ ਤੇ ਉਹਨਾਂ ਨੂੰ ਉੱਥੇ ਨਜ਼ਰਬੰਦ ਕਰ ਦਿੱਤਾ ਗਿਆ ਔਰ ਕੋਈ ਵੀ ਉਹਨਾਂ ਨੂੰ ਮਿਲ ਨਹੀਂ ਸਕਦਾ ਸਿਵਾਏ ਉਹਨਾਂ ਦੇ ਘਰ ਦੀਆਂ ਲੇਡੀਜ਼ ਦੋ ਤਿੰਨ ਤੋਂ ਇਲਾਵਾ ਨਾ ਉਹ ਸਾਰਿਆਂ ਨੂੰ ਉੱਥੋਂ ਨਿਕਲਣਾ ਪਿਆ ਡੰਗਰ ਤੱਕ ਉਹਨਾਂ ਦੇ ਖੋਲ ਕੇ ਉੱਥੋਂ ਕੱਢ ਦਿੱਤੇ ਗਏ ਮਤਲਬ ਹੈ ਵੀ ਹਰ ਤਰ੍ਹਾਂ ਦੇ ਨਾਲ ਤੰਗੀ ਦਿੱਤੀ ਪਰ ਫਿਰ ਵੀ ਬਾਬਾ ਜੀ ਮਤਲਬ ਦਹਾੜਦੇ ਰਹੇ ਦਿੱਲੀ ਦੇ ਅੱਗੇ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ ਪਰ ਹੱਦ ਹੋ ਗਈ ਹੈ ਤੁਹਾਡੇ ਵਾਲੀ ਤੁਸੀਂ ਤੁਹਾਨੂੰ ਤੇ ਕਿਸੇ ਨੇ ਕਿਹਾ ਹੀ ਕੁਝ ਨਹੀਂ ਤੇ ਤੁਸੀਂ ਜਿਸ ਤਰੀਕੇ ਨਾਲ ਵੈਸੇ ਤੇ ਕੋਈ ਉਦੋਂ ਹੀ ਭਲੇਖਾ ਨਹੀਂ ਸੀ ਜਦੋਂ ਨਿਰੰਕਾਰੀ ਕਾਂਡ ਦੇ ਜਨਮਦਾਤਾ 13 ਸਿੰਘਾਂ ਨੂੰ ਸ਼ਹੀਦ ਕਰਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਦੇ ਪੈਰਾਂ 'ਚ ਤੁਸੀਂ ਬੈਠ ਗਏ ਸੀ ਉਸ ਦਿਨ ਸੀ ਤੁਹਾਡਾ ਚਿਹਰਾ ਨੰਗਾ ਹੋ ਗਿਆ ਸੀ ਸਾਰੀ ਕੌਮ ਨੂੰ ਪਤਾ ਲੱਗ ਗਿਆ ਸੀ ਕਿ ਤੁਸੀਂ ਕਿੱਥੇ ਖੜੇ ਹੋ ਪਰ ਅੱਜ ਆ ਕੇ ਜਿਹੜੀ ਤੁਸੀਂ ਇੰਨੀ ਘਟਿਆ ਕਰਤੂਤ ਕੀਤੀ ਆ ਉਹ ਦਿੱਲੀ ਦੀ ਹਕੂਮਤ ਜਿਹੜੀ ਅੱਜ ਸਿੱਖਾਂ ਦੇ ਖੂਨ ਦੀ ਪਿਆਸੀ ਹੈ ਜਿਹੜੇ ਸਿੱਖ ਗੁਰਧਾਮਾਂ ਦੇ ਉੱਤੇ ਵਾਰ ਕਰ ਰਹੀ ਆ ਤੁਹਾਨੂੰ ਯਾਦ ਕਰਾ ਰਿਹਾ ਕਿ 1999 ਦੇ ਵਿੱਚ ਜਦੋਂ 300 ਸਾਲਾ ਬਨਾਇਆ ਗਿਆ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੂੰ ਆਨੰਦਪੁਰ ਸਾਹਿਬ ਉਸ ਵੇਲੇ ਦੇ ਆਰਐਸਐਸ ਦੇ ਕਾਰਕੁਨਾਂ ਨੇ ਕਿਹਾ ਸੀ ਕਿ ਕੋਈ ਕੋਈ ਦਿਨ ਆਏਗਾ ਜਦੋਂ ਤੁਹਾਡੀ ਸਭੀ ਧਾਰਮਿਕ ਸੰਸਥਾਵਾਂ ਉੱਪਰ ਆਰਐਸਐਸ ਦਾ ਕਬਜ਼ਾ ਹੋਗਾ ਅੱਜ ਤੁਸੀਂ ਉਹ ਸਿੱਧ ਕਰ ਦਿੱਤਾ ਤੁਹਾਨੂੰ ਕਿਥੋਂ ਚਾ ਕੁੱਦਿਆ ਸੀ ਰਾਜਨੀਤੀ ਕਰਨ ਦਾ ਜੇ ਤੁਸੀਂ ਰਾਜਨੀਤੀ ਕਰਨੇ ਹੀ ਸੀ ਦਮਦਮੀ ਟਕਸਾਲ ਦੇ ਮੁਖੀ ਦੇ ਤੌਰ ਤੇ ਅਸਤੀਫਾ ਦੇ ਕੇ ਤੇ ਤੁਸੀਂ ਆਪਣੀ ਰਾਜਨੀਤੀ ਕਰ ਦਿਓ ਅੱਜ ਵੀ ਤੁਹਾਨੂੰ ਕੋਈ ਹੱਕ ਨਹੀਂ ਕਿ ਤੁਸੀਂ ਦਮਦਮੀ ਟਕਸਾਲ ਦੇ ਮੁਖੀ ਬਣੇ ਰਹੋ ਔਰ ਉਹ ਇੰਨੀ ਵੱਡੀ ਅਸ਼ੋਕੜ ਵਾਲੀ ਟਕਸਾਲ ਜਿਹੜੀ ਕੁਰਬਾਨੀਆਂ ਨਾਲ ਸਿੰਧੀ ਟਕਸਾਲ ਆ ਤੁਸੀਂ ਉਹਨੂੰ ਅੱਜ ਪੈਰਾਂ ਚ ਲੋ ਰੋਲੋ ਜਾ ਕੇ ਉਹਨਾਂ ਹਕੂਮਤਾਂ ਦੇ ਜਦੋਂ ਸੰਤ ਜਰਨੈਲ ਸਿੰਘ ਭਿੰਡਰਾ ਵਾਲੇ ਆਪਣਾ ਸੰਤ ਕਰਤਾਰ ਸਿੰਘ ਜੀ ਤੋਂ ਬਾਅਦ ਜਦੋਂ ਉਹ ਮੁਖੀ ਬਣੇ ਸਨ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ ਤੇ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਮੁੱਖ ਮੰਤਰੀ ਸੀ ਉਹ ਮੇਤੇ ਗਿਆ ਸਟੇਜ ਤੋਂ ਉਹਨੇ ਕਿਹਾ ਜੀ ਮੈਂ ਮੁੱਖ ਮੰਤਰੀ ਦੇ ਤੌਰ ਤੇ ਦੱਸੋ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਮੈਂ ਮਦਦ ਕਰਾਂ ਸੰਤ ਜਨੈਲ ਸਿੰਘ ਪਿੰਡਰਾਵਲ ਆਰੇ ਠੋਕੇ ਜਵਾਬ ਦਿੱਤਾ ਸੀ ਇਹ ਦਮਦਮੇ ਟਕਸਾਲ ਗੁਰੂ ਗੋਬਿੰਦ ਸਿੰਘ ਦੋ ਚرائی ਹੋਈ ਟਕਸਾਲ ਆ ਇਹ ਮੰਗਤੀ ਨਹੀਂ ਹੈ ਇਹ ਕਿਸੇ ਮੰਗਤਿਆਂ ਦੀ ਟਕਸਾਲ ਨਹੀਂ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ ਲੈ ਕੇ ਦਿਨਾ ਪਰ ਤੁਸੀਂ ਤੇ ਬਿਲਕੁਲ ਹੀ ਪਤਾ ਨਹੀਂ ਤੁਹਾਡੀਆਂ ਕੀ ਕਮਜ਼ੋਰੀਆਂ ਨੇ ਤੁਹਾਨੂੰ ਟਕਸਾਲ ਨੂੰ ਤੁਸੀਂ ਰੋਲ ਕੇ ਰੱਖਤਾ ਹਕੂਮਤ ਦੇ ਪੈਰਾਂ 'ਚ ਸੁੱਟ ਦਿੱਤਾ ਇਹ ਸਾਰੀ ਕੌਮ ਨੂੰ ਬੇਨਤੀ ਆ ਸਿੱਖ ਕੌਮ ਨੂੰ ਕਿ ਇਹ ਇੱਕ ਆਵਾਜ਼ بلند ਕਰਕੇ ਇਹਨਾਂ ਨੂੰ ਬਿਲਕੁਲ ਪਾਸੇ ਕੀਤਾ ਜਾਵੇ ਟਕਸਾਲ ਦੇ ਮੁਖੀ ਤੋਂ ਤੇ ਜਿਵੇਂ ਮਤਲਬ ਇਹ ਤੇ ਇੰਜ ਹੋ ਗਿਆ ਵੀ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਬਾਬਾ ਹਰਨਾਮ ਸਿੰਘ ਦਾ ਮੁਕਾਬਲਾ ਚੱਲਣ ਡਿਆ ਉਹਨੇ ਅਕਾਲੀ ਦਲ ਖਤਮ ਕਰਕੇ ਰੱਖਤਾ ਤੇ ਬਾਬਾ ਹਰਨਾਮ ਸਿੰਘ ਟਕਸਾਲ ਨੂੰ ਖਤਮ ਕਰਨ ਵਾਲੇ ਪਾਸੇ ਤੁਰਿਆ ਆਪਸੀ ਕੰਪੀਟੀਸ਼ਨ ਚੱਲਣ ਡਿਆ ਇਹਨਾਂ ਦਾ ਸੋ ਇਹਨਾਂ ਨੂੰ ਟਕਸਾਲ ਦੀ ਮੁਖੀ ਦੇ ਤੌਰ ਤੇ ਇਤੋਂ ਇਹਨਾਂ ਨੂੰ ਪਾਸੇ ਕੀਤਾ ਜਾਣਾ ਚਾਹੀਦਾ ਕੋਈ ਹੋਰ ਨਵਾਂ ਮੁਖੀ ਜੋਗ ਚੁਣਿਆ ਜਾਵੇ ਸੋ ਇਨੀਆਂ ਕਿਸੇ ਬੇਨਤੀਆਂ ਨਾਲ ਖਿਮਾ ਦਾ ਜਾ ਚੁਕਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਬਾਬਾ ਹਰਮਾਨ ਸਿੰਘ ਤੁਮਾ ਜੀ ਜਿਨ੍ਹਾਂ ਨੇ ਕਿ ਸਾਰੀ ਕੌਮ ਹੀ ਵੇਚ ਕੇ ਰੱਖਦੀ ਸਾਰੀ ਕੌਮ ਦਾ ਠੇਕਾ ਲੈ ਲਿਆ ਕਿ ਮਹਾਰਾਸ਼ਟਰ ਦੇ ਵਿੱਚ ਇਹ ਇੱਕ ਸਟੇਟਮੈਂਟ ਦਿੰਦੇ ਨੇ ਇਹ ਸਟੇਟਮੈਂਟ ਆ ਇਹਨਾਂ ਦੀ ਕਿ ਸਿੱਖ ਕਮਿਊਨਿਟੀ ਸਪੋਰਟਸ ਟੂ ਭਾਜਪਾ ਲੈਡ ਮਹਾਯੂਤੀ ਇਨ ਦਾ ਅਪਕਮਿੰਗ ਮਹਾਰਾਸ਼ਟਰ ਅਸੈਂਬਲੀ ਇਲੈਕਸ਼ਨਸ ਇਹ 18 ਤਰੀਕ ਨੂੰ ਬਿਆਨ ਦਿੰਦੇ ਆ ਪਹਿਲੀ ਗੱਲ ਤੇ ਇਹ ਆ ਕਿ ਧੁਮਾ ਜੀ ਤੁਸੀਂ ਸਾਰੀ ਸਿੱਖ ਕਮਿਊਨਿਟੀ ਦੇ ਵਾਰਿਸ ਕਿਸ ਤਰ੍ਹਾਂ ਹੋ ਗਏ ਤੁਸੀਂ ਸਾਰੀ ਸਿੱਖ ਕਮਿਊਨਿਟੀ ਵੱਲੋਂ ਕਿਵੇਂ ਬਿਆਨ ਦੇ ਰਹੇ ਹੋ ਇੱਕ ਗੱਲ ਤੇ ਇਹ ਦੂਸਰੀ ਗੱਲ ਇਹ ਆ ਕਿ ਤੁਸੀਂ ਪਤਾ ਨਹੀਂ ਕਿ ਮੁਖੀ ਆਪਣੇ ਆਪ ਨੂੰ ਤੁਸੀਂ ਦਮਦਮੀ ਟਕਸਾਲ ਦਾ ਕਹਿੰਦੇ ਹੋ ਪਰ ਤੁਸੀਂ ਟਕਸਾਲ ਦਾ ਸ਼ਾਨਾ ਮਤਈ ਇਤਿਹਾਸ ਭੁੱਲ ਗਏ ਹੋ ਕਿ ਟਕਸਾਲ ਕੀ ਆ ਇਹ ਉਹ ਟਕਸਾਲ ਆ ਦਮਦਮੀ ਟਕਸਾਲ ਸਿਰ ਧਰ ਤਲੀ ਗਲੀ ਮੇਰੀ ਆਓ ਬਾਬਾ ਦੀਪ ਸਿੰਘ ਜੀ ਬਾਬਾ ਗੁਰਬਖਸ਼ ਸਿੰਘ ਜੀ ਤੇ ਸੰਤ ਜਰਨੈਲ ਸਿੰਘ ਜੀ ਪਿੰਡਰਾਵਾਲਿਆ ਤੱਕ ਸੀਸ ਦਿੱਤੇ ਗਏ ਔਰ ਸੰਤ ਕਰਤਾਰ ਸਿੰਘ ਖਾਲਸਾ ਜੀ ਨੇ 37 ਜਲੂਸ ਐਮਰਜੈਂਸੀ ਵੇਲੇ ਜਦੋਂ ਇੰਦਰਾ ਗਾਂਧੀ ਨੇ ਸਾਰੀ ਲੀਡਰਸ਼ਿਪ ਹੀ ਇੰਡੀਆ ਦੀ ਫੜਕੀ ਅੰਦਰ ਜਿਲ੍ਹਾ ਚ ਦੇਤੀ ਸੀ 37 ਜਲੂਸ ਕੱਢੇ ਔਰ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੇ ਹਿੱਕ ਤੇ ਬੈਠ ਕੇ ਉੱਥੇ ਉਹਨਾਂ ਨੇ ਇੰਦਰਾ ਨੂੰ ਲਹਨਤਾਂ ਪਾਈਆਂ ਸਨ ਕਦੇ ਮੁਖੀ ਟਕਸਾਲ ਦਾ ਕਿਸੇ ਅੱਗੇ ਝੁਕਿਆ ਨਹੀਂ ਸੀ ਕਿਸੇ ਅੱਗੇ ਤੋਲੋ ਡਰਿਆ ਨਹੀਂ ਸੀ ਤੁਸੀਂ ਮੁਖੀਆਂ ਦੀ ਗੱਲ ਤੇ ਛੱਡੋ ਸੰਤ ਜਰਨੈਲ ਸਿੰਘ ਖਾਲਸਾ ਜੀ ਨੇ ਜਦੋਂ ਇਹ ਐਲਾਨ ਕੀਤਾ ਸੀ ਕਿ ਜਿਸ ਤਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ ਉਸ ਤੋਂ ਬਾਅਦ ਬਾਬਾ ਜਗENDER ਸਿੰਘ ਜੀ ਨੇ ਜਿਹੜੇ 85 ਸਾਲ ਦੀ ਉਮਰ 'ਚ ਸਾਨੂੰ ਉਸ ਵੇਲੇ ਉਹਨਾਂ ਨੇ ਕਮਾਂਡ ਕੌਮ ਦੀ ਸੰਭਾਲੀ ਔਰ 21 ਮਾਰਚ 1986 ਨੂੰ ਮੇ ਫੌਜੀਆ ਤੇ ਜੋਧਪੁਰ ਦੇ ਬੰਦੀਆਂ ਸਮੇਤ ਸਾਰੇ ਬੰਦੀਆਂ ਦੀ ਰਿਹਾਈ ਦੇ ਲਈ 21 ਮਾਰਚ 1986 ਨੂੰ ਪੰਜਾਬ ਵਿਧਾਨ ਸਭਾ ਦਾ ਘਰਾਓ ਕਰਨ ਦਾ ਉਹਨਾਂ ਸੱਦਾ ਦਿੱਤਾ ਸਰਕਾਰ ਨੇ ਉਹਨਾਂ ਨੂੰ ਡਿਮੋਰਲਾਈਜ਼ ਕਰਨ ਲਈ ਉਹਨਾਂ ਦੇ ਸੁਪੁੱਤਰ ਸੰਤਾ ਦੇ ਵੱਡੇ ਭਰਾਤਾ ਭਾਈ ਜਜੀਤ ਸਿੰਘ ਜੀ ਨੂੰ 18 ਮਾਰਚ 1986 ਨੂੰ ਉਹਨਾਂ ਦੇ ਸਰੀਰ ਦੇ ਦੋ ਟੋਟੇ ਕਰਕੇ ਤੇ ਰੇਲ ਦੀ ਪਟੜੀ ਤੇ ਸੁੱਟ ਦਿੱਤਾ ਸੀ ਕਿ ਬਾਬਾ ਜੀ ਕਬਰਾਂ ਜਾਣਗੇ ਪਰ ਬਾਬਾ ਜੀ ਬਾਬਾ ਜਗਿੰਦਰ ਸਿੰਘ ਜੀ ਨੇ ਭਾਈ ਜਗਜੀਤ ਸਿੰਘ ਦੇ ਸ਼ਿਵੇ ਤੋਂ ਇਹ ਕਿਹਾ ਸੀ ਕਿ ਉਹ 21 ਤਰੀਕ ਦਾ ਪ੍ਰੋਗਰਾਮ ਕੈਨਸਲ ਨਹੀਂ ਕੀਤਾ ਜਾਏਗਾ ਔਰ ਉਹਨਾਂ ਨੇ ਦਿੱਲੀ ਉਥੇ ਵਿਧਾਨ ਸਭਾ ਚੰਡੀਗੜ੍ਹ ਵਿਧਾਨ ਸਭਾ ਵਿੱਚ ਪਹੁੰਚੇ ਸੰਗਤਾਂ ਨੂੰ ਨਾਲ ਲੈ ਕੇ ਔਰ ਕਾਮਯਾਬੀ ਕੀਤੀ ਔਰ بڑے بڑے ਲਾਲਚ ਉਹਨਾਂ ਨੂੰ ਦਿੱਤੇ ਗਏ ਉਸ ਵੇਲੇ ਦਾ ਡੀਜੀਪੀ ਰਬੇਰੋ ਰੋਡੇਪਿੰਡ ਚ ਜਾ ਕੇ ਉਹਨਾਂ ਦੇ ਪੁੱਤਰੇ ਨੂੰ ਪੁਲਿਸ ਦੇ ਵਿੱਚ ਵੱਡੀ ਨੌਕਰੀ ਲੈਣ ਦਾ ਲਾਲਚ ਦਿੱਤਾ ਜਦੋਂ ਦੇਖਿਆ ਕਿ ਬਾਬਾ ਜੀ ਨਹੀਂ ਝੁਕੇ ਤੇ ਉਹਨਾਂ ਨੂੰ ਉੱਥੇ ਨਜ਼ਰਬੰਦ ਕਰ ਦਿੱਤਾ ਗਿਆ ਔਰ ਕੋਈ ਵੀ ਉਹਨਾਂ ਨੂੰ ਮਿਲ ਨਹੀਂ ਸਕਦਾ ਸਿਵਾਏ ਉਹਨਾਂ ਦੇ ਘਰ ਦੀਆਂ ਲੇਡੀਜ਼ ਦੋ ਤਿੰਨ ਤੋਂ ਇਲਾਵਾ ਨਾ ਉਹ ਸਾਰਿਆਂ ਨੂੰ ਉੱਥੋਂ ਨਿਕਲਣਾ ਪਿਆ ਡੰਗਰ ਤੱਕ ਉਹਨਾਂ ਦੇ ਖੋਲ ਕੇ ਉੱਥੋਂ ਕੱਢ ਦਿੱਤੇ ਗਏ ਮਤਲਬ ਕਿ ਹਰ ਤਰ੍ਹਾਂ ਦੇ ਨਾਲ ਤੰਗੀ ਦਿੱਤੀ ਪਰ ਫਿਰ ਵੀ ਬਾਬਾ ਜੀ ਮਤਲਬ ਦਹਾੜਦੇ ਰਹੇ ਦਿੱਲੀ ਦੇ ਅੱਗੇ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ ਪਰ ਹੱਦ ਹੋ ਗਈ ਹੈ ਤੁਹਾਡੇ ਵਾਲੀ ਤੁਸੀਂ ਤੁਹਾਨੂੰ ਤੇ ਕਿਸੇ ਨੇ ਕਿਹਾ ਹੀ ਕੁਝ ਨਹੀਂ ਤੁਸੀਂ ਜਿਸ ਤਰੀਕੇ ਨਾਲ ਵੈਸੇ ਤੇ ਕੋਈ ਉਦੋਂ ਹੀ ਭਲੇਖਾ ਨਹੀਂ ਸੀ ਜਦੋਂ ਨਿਰੰਕਾਰੀ ਕਾਂਡ ਦੇ ਜਨਮਦਾਤਾ 13 ਸਿੰਘਾਂ ਨੂੰ ਸ਼ਹੀਦ ਕਰਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਦੇ ਪੈਰਾਂ 'ਚ ਤੁਸੀਂ ਬੈਠ ਗਏ ਸੀ ਉਸ ਦਿਨ ਸੀ ਤੁਹਾਡਾ ਚਿਹਰਾ ਨੰਗਾ ਹੋ ਗਿਆ ਸੀ ਸਾਰੀ ਕੌਮ ਨੂੰ ਪਤਾ ਲੱਗ ਗਿਆ ਸੀ ਕਿ ਤੁਸੀਂ ਕਿੱਥੇ ਖੜੇ ਹੋ ਪਰ ਅੱਜ ਆ ਕੇ ਜਿਹੜੀ ਤੁਸੀਂ ਇੰਨੀ ਘਟਿਆ ਕਰਤੂਤ ਕੀਤੀ ਆ ਉਹ ਦਿੱਲੀ ਦੀ ਹਕੂਮਤ ਜਿਹੜੀ ਅੱਜ ਸਿੱਖਾਂ ਦੇ ਖੂਨ ਦੀ ਪਿਆਸੀ ਹੈ ਜਿਹੜੇ ਸਿੱਖ ਗੁਰਧਾਮਾਂ ਦੇ ਉੱਤੇ ਵਾਰ ਕਰ ਰਹੀ ਆ ਤੁਹਾਨੂੰ ਯਾਦ ਕਰਾ ਰਿਆ ਕਿ 1999 ਦੇ ਵਿੱਚ ਜਦੋਂ 300 ਸਾਲਾ ਬਨਾਇਆ ਗਿਆ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੂੰ ਆਨੰਦਪੁਰ ਸਾਹਿਬ ਉਸ ਵੇਲੇ ਦੇ ਆਰਐਸਐਸ ਦੇ ਕਾਰਕੁਨਾਂ ਨੇ ਕਿਹਾ ਸੀ ਕਿ ਕੋਈ ਕੋਈ ਦਿਨ ਆਏਗਾ ਜਦੋਂ ਤੁਹਾਡੀ ਸਭੀ ਧਾਰਮਿਕ ਸੰਸਥਾਵਾਂ ਉੱਪਰ ਆਰਐਸਐਸ ਦਾ ਕਬਜ਼ਾ ਹੋਗਾ ਅੱਜ ਤੁਸੀਂ ਉਹ ਸਿੱਧ ਕਰ ਦਿੱਤਾ ਹੈ ਤਾਨੂੰ ਕਿਥੋਂ ਚਾ ਕੁੱਦਿਆ ਸੀ ਰਾਜਨੀਤੀ ਕਰਨ ਦਾ ਜੇ ਤੁਸੀਂ ਰਾਜਨੀਤੀ ਕਰਨੇ ਹੀ ਸੀ ਦਮਦਮੀ ਟਕਸਾਲ ਦੇ ਮੁਖੀ ਦੇ ਤੌਰ ਤੇ ਅਸਤੀਫਾ ਦੇ ਕੇ ਤੇ ਤੁਸੀਂ ਆਪਣੀ ਰਾਜਨੀਤੀ ਕਰ ਦਿਓ ਅੱਜ ਵੀ ਤੁਹਾਨੂੰ ਕੋਈ ਹੱਕ ਨਹੀਂ ਕਿ ਤੁਸੀਂ ਦਮਦਮੀ ਟਕਸਾਲ ਦੇ ਮੁਖੀ ਬਣੇ ਰਹੋ ਔਰ ਉਹ ਇੰਨੀ ਵੱਡੀ ਅਸ਼ੋਕੜ ਵਾਲੀ ਟਕਸਾਲ ਜਿਹੜੀ ਕੁਰਬਾਨੀਆਂ ਨਾਲ ਸਿੰਧੀ ਟਕਸਾਲ ਆ ਤੁਸੀਂ ਉਹਨੂੰ ਅੱਜ ਪੈਰਾਂ ਚ ਲੋ ਰੋਲੋ ਜਾ ਕੇ ਉਹਨਾਂ ਹਕੂਮਤਾਂ ਦੇ ਜਦੋਂ ਸੰਤ ਜਰਨੈਲ ਸਿੰਘ ਭੰਡਰਾ ਵਾਲੇ ਆਪਣਾ ਸੰਤ ਕਰਤਾਰ ਸਿੰਘ ਜੀ ਤੋਂ ਬਾਅਦ ਜਦੋਂ ਉਹ ਮੁਖੀ ਬਣੇ ਸਨ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ ਤੇ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਮੁੱਖ ਮੰਤਰੀ ਸੀ ਉਹ ਮੈਦਾਨ ਤੇ ਗਿਆ ਸਟੇਜ ਤੋਂ ਉਹਨੇ ਕਿਹਾ ਜੀ ਮੈਂ ਮੁੱਖ ਮੰਤਰੀ ਦੇ ਤੌਰ ਤੇ ਦੱਸੋ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਮੈਂ ਮਦਦ ਕਰਾਂ ਸੰਤ ਜਨੈਲ ਸਿੰਘ ਪੰਡਰਾਵਾਲਾ ਨੇ ਠੋਕੇ ਜਵਾਬ ਦਿੱਤਾ ਸੀ ਇਹ ਦਮਦਮਈ ਟਕਸਾਲ ਗੁਰੂ ਗੋਬਿੰਦ ਸਿੰਘ ਤੋਂ ਚੋਰੀ ਹੋਈ ਟਕਸਾਲ ਆ ਇਹ ਮੰਗਤੀ ਨਹੀਂ ਹੈ ਇਹ ਕਿਸੇ ਮੰਗਤਿਆਂ ਦੀ ਟਕਸਾਲ ਨਹੀਂ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ ਲੈ ਕੇ ਦਿਨਾ ਪਰ ਤੁਸੀਂ ਤੇ ਬਿਲਕੁਲ ਹੀ ਪਤਾ ਨਹੀਂ ਤੁਹਾਡੀਆਂ ਕੀ ਕਮਜ਼ੋਰੀਆਂ ਨੇ ਤੁਹਾਨੂੰ ਟਕਸਾਲ ਨੂੰ ਤੁਸੀਂ ਰੋਲ ਕੇ ਰੱਖਤਾ ਹਕੂਮਤ ਦੇ ਪੈਰਾਂ ਚ ਸੁੱਟ ਦਿੱਤਾ ਇਹ ਸਾਰੀ ਕੌਮ ਨੂੰ ਬੇਨਤੀ ਆ ਸਿੱਖ ਕੌਮ ਨੂੰ ਕਿ ਇਹ ਇੱਕ ਆਵਾਜ਼ بلند ਕਰਕੇ ਇਹਨਾਂ ਨੂੰ ਬਿਲਕੁਲ ਪਾਸੇ ਕੀਤਾ ਜਾਵੇ ਟਕਸਾਲ ਦੇ ਮੁਖੀ ਤੋਂ ਤੇ ਜਿਵੇਂ ਮਤਲਬ ਇਹ ਤੇ ਇੰਜ ਹੋ ਗਿਆ ਵੀ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਬਾਬਾ ਹਰਨਾਮ ਸਿੰਘ ਦਾ ਮੁਕਾਬਲਾ ਚੱਲਣ ਡਿਆ ਉਹਨੇ ਅਕਾਲੀ ਦਲ ਖਤਮ ਕਰਕੇ ਰੱਖਤਾ ਤੇ ਬਾਬਾ ਹਰਨਾਮ ਸਿੰਘ ਟਕਸਾਲ ਨੂੰ ਖਤਮ ਕਰਨ ਵਾਲੇ ਪਾਸੇ ਤੁਰਿਆ ਆਪਸੀ ਕੰਪੀਟੀਸ਼ਨ ਚੱਲਣ ਡਿਆ ਇਹਨਾਂ ਦਾ ਸੋ ਇਹਨਾਂ ਨੂੰ ਟਕਸਾਲ ਦੀ ਮੁਖੀ ਦੇ ਤੌਰ ਤੇ ਇਤੋਂ ਇਹਨਾਂ ਨੂੰ ਪਾਸੇ ਕੀਤਾ ਜਾਣਾ ਚਾਹੀਦਾ ਕੋਈ ਹੋਰ ਨਵਾਂ ਮੁਖੀ ਜੋਗ ਚੁਣਿਆ ਜਾਵੇ ਸੋ ਇਨੀਆਂ ਕਿਸੇ ਬੇਨਤੀਆਂ ਨਾਲ ਖਿਮਾ ਦਾ ਜਾ ਚੁਕਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ